ਜਿਮ ਦੇ ਵਿੱਚ ਬੰਦਾ ਐਕਸਰਸਾਈਜ਼ ਲਾ ਰਿਹਾ ਜੀ, ਉਹਨੂੰ ਐਕਸਰਸਾਈਜ਼ ਲਾਉਂਦੇ ਲਾਉਂਦੇ ਅਟੈਕ ਆ ਜਾਂਦਾ, ਬੰਦਾ ਡਿੱਗ ਜਾਂਦਾ।
ਜਿਹੜੇ ਪ੍ਰੋਟੀਨ ਪਾਊਡਰ ਵਗੈਰਾ ਅਸੀਂ ਖਾਂਦੇ ਆ, ਉਹ ਵੀ ਪ੍ਰੋਪਰ ਕਿਸੇ ਡਾਈਟੀਸ਼ੀਅਨ ਦੀ ਸਲਾਹ ਤੋਂ ਬਿਨਾਂ ਖਾਂਦੇ, ਉਹ 'ਚ ਵੀ ਸੈਲਫ ਆ ਗਿਆ। ਨੀਂਦ ਵਾਲਾ, ਡਿਪਰੈਸ਼ਨ ਵਾਲਾ ਜਿਹੜਾ ਕੇਸ ਆ, ਉਹਦੇ ਵਿੱਚ ਤਾਂ ਅਸੀਂ ਇੱਥੋਂ ਤੱਕ ਕਹਿੰਦੇ ਆ ਕਿ ਦੂਜੇ ਤੀਜੇ ਦਿਨ ਵੀ ਤੁਸੀਂ ਆਪਣੀ ਨੀਂਦ ਵਾਲੀ ਗੋਲੀ ਛੱਡ ਸਕਦੇ ਹੋ।
ਹੂੰ
ਇੱਕ ਨੂੰ ਆਪਾਂ ਕਹਿ ਦਿੰਦੇ ਹਾਂ ਸਰੀਰਕ ਰੋਗ, ਇੱਕ ਹੁੰਦੇ ਮਾਨਸਿਕ ਰੋਗ।
ਹੂੰ ਓਕੇ।
ਇਹ ਮਾਨਸਿਕ ਰੋਗ ਨੇ ਜੋ ਅੱਜ ਕੱਲ੍ਹ ਚਿੜਚਿੜਾਪਣ ਵੱਧ ਰਿਹਾ ਵਾ, ਰਾਤ ਨੂੰ ਨੀਂਦ ਨਾ ਆਣੀ।
ਹੂੰ
ਹਰੇਕ ਮੈਡੀਸਨ ਆ ਜਿਹੜੀ ਹਰੇਕ ਮਰੀਜ਼ ਦੇ ਲਈ ਅਲੱਗ-ਅਲੱਗ ਆ, ਉਹਦੇ ਪ੍ਰੋਫਾਈਲ ਦੇ ਮੁਤਾਬਕ ਤਿਆਰ ਕੀਤੀ ਜਾਂਦੀ ਹੈ ਔਰ ਆਪਣੀ ਅਸੀਂ ਹੱਥੀਂ ਤਿਆਰ ਕਰਦੇ ਹਾਂ।
ਹੂੰ ਹੂੰ ਇਹਨਾਂ ਦਾ ਇਹ ਕਹਿਣਾ ਕਿ ਸਾਡੇ ਦਸ ਪੰਦਰਾਂ ਦਿਨਾਂ ਦੇ ਵਿੱਚ ਹੀ ਤੁਹਾਨੂੰ ਫਰਕ ਜਿਹੜਾ ਨਜ਼ਰ ਆ ਜਾਂਦਾ, ਤੇ ਦੋ ਤਿੰਨ ਮਹੀਨੇ ਕਿਤੇ ਤੁਹਾਡਾ ਇਹ ਕਹਿਣਾ ਕਿ ਦੋ ਤਿੰਨ ਮਹੀਨੇ ਬਾਅਦ ਤੁਹਾਨੂੰ
ਬਿਮਾਰੀ ਜੜ ਤੋਂ ਵੀ ਖਤਮ ਕੀਤੀ ਜਾਂਦੀ ਕਿ ਉਹ ਦਵਾਈ ਜਿਹੜੀ ਆ ਦੋ ਤਿੰਨ ਦਿਨਾਂ ਦੇ ਵਿੱਚ ਹੀ ਆਪਣੀ ਉਹਨੂੰ ਨੈਚੁਰਲ ਨੀਂਦ ਆਉਣ ਲਾ ਦਿੰਦੀ ਆ। ਉਹ ਤੁਹਾਡੀ ਬਾਡੀ ਨੂੰ ਪੂਰੀ ਤਰ੍ਹਾਂ ਰਿਲੀਫ ਦਿੰਦੀ ਹੈ ਤੇ ਬ੍ਰੇਨ ਦੀਆਂ ਨਰਵਜ਼ ਨੂੰ ਪੂਰਾ ਰਿਲੈਕਸ ਕਰਦੀ ਹੈ ਤੇ ਨੈਚੁਰਲ ਨੀਂਦ ਆਊਗੀ, ਔਰ ਗੋਲੀ ਵਾਲੀ ਨੀਂਦ ਕਦੇ ਵੀ ਤੁਹਾਨੂੰ ਰਿਪੇਅਰ ਨਹੀਂ ਦੇ ਸਕਦੀ ਬਾਡੀ ਦੇ ਵਿੱਚ ਜਿਹੜੀ।
ਹੂੰ
ਤਾਂ ਆਯੁਰਵੇਦ ਉਦੋਂ ਤੁਹਾਡੇ ਨਾਲ ਖੜੂਗਾ ਜਦੋਂ ਕੋਈ ਵੀ ਨਹੀਂ ਖੜੂਗਾ। ਆਯੁਰਵੇਦ ਦੀ ਭਾਸ਼ਾ ਵਿੱਚ ਇਹਨਾਂ ਦਵਾਈਆਂ ਨੂੰ ਅਸੀਂ ਕਹਿੰਦੇ ਹਾਂ ਅਸ਼ਵ। ਅਸ਼ਵ ਦਾ ਮਤਲਬ ਕਿ ਉਹਨਾਂ ਨੂੰ ਫਰਮੈਂਟਾਈਲ ਕੀਤਾ ਹੈ, ਉਹਨਾਂ ਨੂੰ ਧਰਤੀ ਦੇ ਵਿੱਚ ਦੱਬ ਕੇ ਉਹਨਾਂ ਨੂੰ ਉਬਾਲਿਆ ਗਿਆ।
ਅੱਛਾ। ਹੂੰ
ਮਤਲਬ ਸਮਝੋ ਪਹਿਲਾਂ ਵਾਲੇ ਭਲਵਾਨ ਕਿੰਨੀ ਕਿੰਨੀ ਪੰਜੀਰੀਆਂ ਖਾ ਜਾਂਦੇ ਸੀ, ਦੇਸੀ ਘਿਓ ਖਾ ਜਾਂਦੀ, ਬਦਾਮ ਖਾ ਜਾਂਦੇ ਸੀਗੇ।
ਹਾਂ ਹੂੰ
ਪ੍ਰੋਟੀਨ ਪਾਊਡਰ 'ਚ ਵੀ ਕੋਈ ਦਿੱਕਤ ਨਹੀਂ, ਪਰ ਬਸ਼ਰਤੇ ਕਿ ਤੁਸੀਂ ਉਹਨੂੰ ਡਾਈਜੈਸਟ ਕਰਨਾ ਜਾਣਦੇ ਹੋ, ਉਹੀ ਡਾਈਟੀਸ਼ੀਅਨ ਦੀ ਸਲਾਹ ਤੋਂ ਬਿਨਾਂ ਲਿਆ ਹੁੰਦਾ। ਕੋਈ ਵੀ ਬਿਮਾਰੀ ਆਯੁਰਵੇਦ ਵਿੱਚ ਇਹ ਨਹੀਂ ਲਿਖਿਆ ਕਿ ਇਹ ਅਸਾਧਿਆ ਨਹੀਂ ਹੋ ਸਕਦਾ ਇਹ ਠੀਕ।
ਹੂੰ ਹੂੰ
ਕੋਈ ਵੀ ਸਮੱਸਿਆ ਸਾਨੂੰ ਦੱਸੋ, ਅਸੀਂ ਉਹਦਾ ਵੀ ਸੋਲੂਸ਼ਨ ਦਵਾਂਗੇ ਜਿਹੜੀ ਤੁਸੀਂ ਸੋਚਦੇ ਹੋ ਕਿ ਇਹਦਾ ਹੱਲ ਨਹੀਂ ਹੋ ਸਕਦਾ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ। ਸੋ ਅੱਜ ਇਹ ਵੀਡੀਓ ਤੁਹਾਡੀ ਲੈ ਕੇ ਆਏ ਹਾਂ ਕਿਉਂਕਿ ਬਹੁਤ ਜ਼ਿਆਦਾ ਦੇਖੇ, ਕਿਉਂਕਿ ਜਿੱਥੇ ਬਿਮਾਰੀਆਂ ਹੈਗੀਆਂ ਉਹ ਇੱਕ ਪਾਸੇ ਹੁੰਦੀਆਂ, ਲੇਕਿਨ ਕਈ ਚੀਜ਼ਾਂ ਇਹੋ ਜਿਹੀਆਂ ਜਿਹਨਾਂ ਨੂੰ ਅਸੀਂ ਬਿਮਾਰੀ ਸਮਝਦੇ ਨਹੀਂ। ਉਹ ਕਿਹੜੀਆਂ ਬਿਮਾਰੀਆਂ ਨੇ? ਉਹ ਬਿਮਾਰੀਆਂ ਸਪੈਸ਼ਲੀ ਸੁਣਿਓ, ਨੀਂਦ ਨਹੀਂ ਆਉਣੀ, ਰਾਤ ਨੂੰ ਲੇਟ ਨਾਈਟ ਸੋਣਾ, ਉਸ ਤੋਂ ਬਾਅਦ ਡਿਪਰੈਸ਼ਨ। ਅਸੀਂ ਕਹਿੰਦੇ ਕਿ ਸ਼ਾਇਦ ਸਾਨੂੰ ਕੰਮ ਦਾ ਸਟ੍ਰੈਸ ਹੈ, ਲੇਕਿਨ ਕਿਤੇ ਨਾ ਕਿਤੇ ਲੋਕ ਡਿਪਰੈਸ਼ਨ ਦੇ ਕਰਕੇ, ਸਟ੍ਰੈਸ ਦੇ ਕਰਕੇ ਬਹੁਤ ਸਾਰੀਆਂ ਬਿਮਾਰੀਆਂ ਨਾਲ ਘਿਰ ਜਾਂਦੇ ਆ। ਠੀਕ ਆ, ਨੀਂਦ ਨਹੀਂ ਆਉਣੀ, ਉਸ ਤੋਂ ਬਾਅਦ ਸਟ੍ਰੈਸ, ਚਿੜਚਿੜਾਪਨ, ਬੰਦਾ ਖਿਝਦਾ ਰਹਿੰਦਾ ਵਾ। ਹੁਣ ਲੇਕਿਨ ਜਦੋਂ ਅੱਜ ਮੈਂ ਵੈਦ ਸਾਹਿਬ ਨਾਲ ਗੱਲਬਾਤ ਕੀਤੀ, ਕਹਿੰਦੇ ਕਿ ਇਹ ਵੀ ਬਿਮਾਰੀਆਂ ਚ ਆਉਂਦਾ, ਇਹਨੂੰ ਤੁਸੀਂ ਕਾਊਂਟ ਕਰੋ ਕਿ ਤੁਸੀਂ ਬਿਮਾਰੀ ਦੇ ਨਾਲ ਘਿਰ ਗਏ ਹੋ। ਲੇਕਿਨ ਹੁਣ ਵੈਸੇ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਜਿਵੇਂ ਸਟਾਰਟਿੰਗ 'ਚ ਕਿਹਾ, ਤੁਹਾਡੇ ਨਾਲ ਆਪਾਂ ਗੱਲਬਾਤ ਕਰ ਰਹੇ ਸੀਗੇ, ਤੁਸੀਂ ਕਿਹਾ ਕਿ ਇਹ ਜਿਹੜੀਆਂ ਚੀਜ਼ਾਂ ਆ ਇਹ ਨਾਰਮਲ ਨਾਲ ਲੋਕੀ ਕੀ ਕਰਦੇ ਕਿ ਕਈਆਂ ਨੂੰ ਤਾਂ ਆਦਤ ਪੈ ਗਈ ਕਿ ਗੋਲੀ ਖਾ ਕੇ ਸੌਣਾ, ਕਿਉਂਕਿ ਉਹਨਾਂ ਨੂੰ ਪਤਾ ਕਿ ਸਾਨੂੰ ਨੀਂਦ ਨਹੀਂ ਆਉਣੀ। ਦਿਮਾਗ ਤੇ ਇੱਕ ਸਾਡੀ ਮਿੱਥ ਬਣ ਗਿਆ ਕਿ ਬਿਨਾਂ ਗੋਲੀ ਖਾਧੇ ਨੀਂਦ ਨਹੀਂ ਆਉਣੀ ਜੀ ਉਹਨਾਂ ਨੂੰ। ਹੁਣ ਤੁਸੀਂ ਕਹਿੰਦੇ ਕਿ ਇਹ ਵੀ ਬਿਮਾਰੀਆਂ ਆ ਜੀ?
ਬਿਲਕੁਲ, ਇਹ ਦੋ ਤਰ੍ਹਾਂ ਦੇ ਰੋਗ ਨੇ ਆਪਣੇ।
ਜੀ।
ਇੱਕ ਨੂੰ ਆਪਾਂ ਕਹਿ ਦਿੰਦੇ ਹਾਂ ਸਰੀਰਕ ਰੋਗ, ਇੱਕ ਹੁੰਦੇ ਮਾਨਸਿਕ ਰੋਗ।
ਹੂੰ ਓਕੇ।
ਇਹ ਮਾਨਸਿਕ ਰੋਗ ਨੇ ਜੋ ਅੱਜ ਕੱਲ੍ਹ ਚਿੜਚਿੜਾਪਣ ਵੱਧ ਰਿਹਾ ਵਾ, ਰਾਤ ਨੂੰ ਨੀਂਦ ਨਾ ਆਣੀ।
ਹੂੰ
ਇੱਕ ਮੈਂ ਹੋਰ ਬਹੁਤ ਪੇਸ਼ੈਂਟ ਦੇ ਵਿੱਚ ਦੇਖਿਆ ਵਾ ਕਿ ਇਹ ਗੋਲੀ ਤਾਂ ਮੈਨੂੰ ਡਾਕਟਰ ਨੇ ਲਿਖੀ ਸੀ।
ਹਾਂ,
ਡਾਕਟਰ ਨੇ ਤੁਹਾਨੂੰ ਚੈੱਕ ਕਰਨ ਤੋਂ ਬਾਅਦ ਸਪੈਸੀਫਿਕ ਪੀਰੀਅਡ ਦੇ ਲਈ, ਇੱਕ ਖਾਸ ਸਮੇਂ ਦੇ ਲਈ ਉਹ ਗੋਲੀ ਲਿਖ ਕੇ ਦਿੱਤੀ ਆ।
ਠੀਕ ਹੈ।
ਉਸ ਤੋਂ ਬਾਅਦ ਜਦੋਂ ਸਾਲ ਬਾਅਦ ਤੁਸੀਂ ਕਹਿੰਦੇ ਇਹਦੇ ਨਾਲ ਮੈਨੂੰ ਨੀਂਦ ਆ ਗਈ ਸੀ, ਹੁਣ ਮੈਂ ਫੇਰ ਇਸੇ ਪਰਚੀ ਤੋਂ ਲੈ ਲੈਣਾ ਵਾ, ਤਾਂ ਤੁਹਾਨੂੰ ਉਸ ਡਾਕਟਰ ਨਾਲ ਦੁਬਾਰਾ ਕੰਟੈਕਟ ਕਰਨਾ ਚਾਹੀਦਾ ਵਾ।
ਹਾਂ,
ਇਹ ਮੈਡੀਸਨ ਇਹਨੂੰ ਇਹਨੂੰ ਵੀ ਅਸੀਂ ਸੈਲਫ ਮੈਡੀਕੇਸ਼ਨ ਕਵਾਂਗੇ।
ਮਤਲਬ ਕਿ ਮੈਂ ਉਸ ਮੈਨੂੰ ਲੱਗਾ ਕਿ ਨਹੀਂ ਮੈਨੂੰ ਇਹਦਾ ਇੰਨਾ ਆਰਾਮ ਹੈ ਤਾਂ ਮੈਂ ਗੋਲੀ ਖਾਈ ਜਾਵਾਂ।
ਕਦੇ ਵੀ ਹਾਂ, ਤਾਂ ਤੁਹਾਨੂੰ ਦੁਬਾਰਾ ਫੇਰ ਉਸ ਡਾਕਟਰ ਨਾਲ ਕੰਸੀਡਰ ਕਰਕੇ ਕਿ ਮੈਂ ਦਵਾਈ ਖਾ ਲਵਾਂ ਜੀ, ਕਿਉਂਕਿ ਉਹ ਡਾਕਟਰ ਬਿਹਤਰ ਜਾਣਦੇ ਨੇ ਕਿ ਇਹਨੂੰ ਦੁਬਾਰਾ ਕਿੰਨੇ ਟਾਈਮ ਲਈ ਦੇਣਾ, ਇਹ ਸ਼ੁਰੂ ਕਰਨੀ ਹੋਏ ਜਾਂ ਕੋਈ ਲੇਟੈਸਟ ਸਾਲਟ ਆ ਚੁੱਕਾ ਵਾ ਕੋਈ ਹੋਰ।
ਹੂੰ
ਤਾਂ ਇਸ ਕਰਕੇ ਇਹਨੂੰ ਵੀ ਆਪਾਂ ਕਹਿ ਸਕਦੇ ਹਾਂ ਵੀ ਸੈਲਫ ਮੈਡੀਕੇਸ਼ਨ ਆ।
ਐਗਜ਼ੈਕਟਲੀ।
ਜ਼ਿਆਦਾਤਰ ਪ੍ਰੋਬਲਮ ਸੈਲਫ ਮੈਡੀਕੇਸ਼ਨ ਦੀ ਆ ਰਹੀ ਹੈ। ਬੇਸ਼ੱਕ ਉਹ ਦਵਾਈ ਕਿਸੇ ਟਾਈਮ ਡਾਕਟਰ ਸਾਹਿਬ ਨੇ ਲਿਖੀ ਸੀ, ਪਰ ਉਹ ਦਵਾਈ ਨੂੰ ਦੁਬਾਰਾ ਫੇਰ ਉਹ ਚੈੱਕ ਕਰਵਾ ਕੇ ਲਓ ਕਿ ਹੁਣ ਹੁਣ ਦੇ ਟਾਈਮ ਦੇ ਹਿਸਾਬ ਨਾਲ ਹੁਣ ਲੈ ਸਕਦਾ ਹੈ।
ਹੂੰ ਉਹ ਸਹੀ ਆ ਰਹੀ, ਹਾਂ, ਕਿਉਂਕਿ
ਹਾਂ, ਜ਼ਿਆਦਾਤਰ ਪ੍ਰੋਬਲਮ ਇਹ ਹੈ। ਆਯੁਰਵੇਦ ਦੇ ਵਿੱਚ ਵੀ ਇਹੀ ਪ੍ਰੋਬਲਮ ਆ, ਰੈਡੀਮੇਡ ਡੱਬੀਆਂ ਲੈ ਕੇ ਆਪਣੀ ਮਨਮਰਜ਼ੀ ਨਾਲ ਖਾ ਰਹੇ ਆ ਕਿਸੇ ਉਹਦੇ ਤੋਂ ਬਿਨਾਂ, ਇਸੇ ਕਰਕੇ ਰਿਜ਼ਲਟ ਨਹੀਂ ਆਉਂਦਾ ਉਹਨਾਂ ਡੱਬੀਆਂ ਦਾ।
ਹੂੰ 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 ਆਯੁਰਵੇਦ ਵਿੱਚ ਜਿਹੜੀ ਦਵਾਈਆਂ ਨੋ ਡਾਊਟ ਉਹ ਦੇਖਣ ਨੂੰ ਸੇਮ ਸੇਮ ਜਿਹੀ ਹੁੰਦੀ ਹੈ, ਪਾਊਡਰ ਹੁੰਦੇ ਆ।
ਬਿਲਕੁਲ ਸੇਮ ਲੱਗਦੀਆਂ।
ਤੁਸੀਂ ਵੀ ਮਤਲਬ ਦਵਾਈ ਨੂੰ ਚੇਂਜ ਕਰਦੇ ਹੋ ਅਕੋਰਡਿੰਗ? ਜੇ ਮੰਨ ਲਓ ਕਿ ਤੁਹਾਡੇ ਕੋਲ ਡਾਇਬੀਟੀਜ਼ ਦਾ ਪੇਸ਼ੈਂਟ ਆਇਆ, ਤੁਸੀਂ ਉਹਨੂੰ ਡਾਇਬੀਟੀਜ਼ ਲਈ ਇੱਕੋ ਹੀ ਦਵਾਈ ਬਣਦੀ ਕਿ ਪੇਸ਼ੈਂਟ ਅਕੋਰਡਿੰਗ ਬਣਾਉਂਦੇ ਹੋ?
ਬਿਲਕੁਲ ਨਹੀਂ, ਸਾਡੀ ਹਰ ਇੱਕ ਪੇਸ਼ੈਂਟ ਦੀ ਦਵਾਈ ਅਲੱਗ-ਅਲੱਗ ਆ ਉਹਦੇ ਪ੍ਰੋਫਾਈਲ ਦੇ ਹਿਸਾਬ ਨਾਲ।
ਓਕੇ।
ਸਪੋਜ਼ ਕਰੋ ਕਿਸੇ ਨੂੰ ਸ਼ੂਗਰ ਆ, ਤਾਂ ਸਿਰਫ ਸ਼ੂਗਰ ਦੀ ਦਵਾਈ ਨਹੀਂ, ਉਹਨੂੰ ਹੋਰ ਡਿਜ਼ੀਜ਼ ਪੁੱਛੇ ਜਾਣਗੇ ਕਿ ਤੁਹਾਨੂੰ ਨੀਂਦ ਸਹੀ ਆਉਂਦੀ ਹੈ, ਤੁਹਾਡਾ ਡਾਈਜੈਸ਼ਨ ਸਹੀ ਹੈ, ਜਾਂ ਤੁਹਾਡੇ ਪਾਚਨ ਤੰਤਰ ਸਹੀ ਹੈ, ਤੁਹਾਨੂੰ ਕਬਜ਼ ਤਾਂ ਨਹੀਂ ਹੈ।
ਹੂੰ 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 ਹੂੰ
ਤਾਂ ਉਸ ਬਿਮਾਰੀ ਦੀ ਦਵਾਈ ਜਿਹੜੀ ਉਹ ਪੂਰਾ ਪ੍ਰੋਫਾਈਲ ਸਰੀਰ ਦਾ ਜਾਣਨ ਤੋਂ ਬਾਅਦ ਬਾਕੀ ਪ੍ਰੋਬਲਮਾਂ ਦੀ ਨਾਲ ਦੇਣ ਨਾਲ ਸ਼ੂਗਰ ਸ਼ੂਗਰ ਠੀਕ ਹੋਣੀ ਆ, ਨਾ ਕਿ ਇਕੱਲੀ ਸ਼ੂਗਰ ਦੇ ਦੇਣ ਨਾਲ ਠੀਕ ਹੋਣੀ ਆ।
ਹੂੰ ਓਕੇ।
ਹੁਣ ਮੇਰੇ ਕੋਲ ਇੱਕ ਮਰੀਜ਼ ਦੀ ਐਸੀ ਸਮੱਸਿਆ ਆਈ ਕਿ ਜ਼ਿਆਦਾਤਰ ਤਾਂ ਸ਼ੂਗਰ ਦੇ ਵਿੱਚ ਲੀਵਰ ਫੈਟੀ ਆ ਨੜਿੰਨਵੇਂ ਪਰਸੈਂਟ ਪੇਸ਼ੈਂਟ ਦਾ।
ਹੂੰ ਓਕੇ।
ਉਸ ਪੇਸ਼ੈਂਟ ਦਾ ਕੋਈ ਲੀਵਰ ਵੀ ਫੈਟੀ ਨਹੀਂ, ਉਸ ਪੇਸ਼ੈਂਟ ਨੇ ਕੋਈ ਹੋਰ ਪ੍ਰੋਬਲਮ ਵੀ ਨਹੀਂ।
ਹੂੰ ਹੂੰ
ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕੋਈ ਯਾਦ ਕਰੋ ਕੋਈ ਮੈਡੀਕੇਸ਼ਨ ਹੋਈ ਹੋਵੇ ਜਾਂ ਤੁਸੀਂ ਬਹੁਤ ਜ਼ਿਆਦਾ ਡੈਂਸ ਕੋਈ ਡਾਈਟ ਖਾਧੀ ਆ, ਤਾਂ ਉਹਨਾਂ ਨੇ ਯਾਦ ਕਰਕੇ ਦੱਸਿਆ ਕਿ ਮੈਨੂੰ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਮੇਰੇ ਘਰਦਿਆਂ ਨੇ ਸ਼ਰਾਬ ਛੁਡਾਉਣ ਦੀ ਦਵਾਈ ਮੇਰੇ ਤੋਂ ਚੋਰੀ ਖਵਾ ਦਿੱਤੀ ਸੀ ਐਕਸੈਸ ਦੇ ਵਿੱਚ।
ਕਦੀ ਕਿਤੇ, ਹਾਂ। ਓਕੇ।
ਉਹ ਉਹ ਵੀ ਇੱਕ ਸੈਲਫ ਮੈਡੀਕੇਸ਼ਨ ਹੋ ਗਈ। ਉਹ ਉਹਨੇ ਇੰਨਾ ਕੁ ਨੈਗੇਟਿਵ ਇੰਪੈਕਟ, ਰਿਵਰਸ ਇੰਪੈਕਟ ਦਿੱਤਾ ਕਿ ਅੱਜ ਉਹ ਸ਼ੂਗਰ 'ਚ ਕਨਵਰਟ ਹੋ ਗਿਆ ਲੀਵਰ ਠੀਕ ਹੋਣ ਦੇ ਬਾਵਜੂਦ ਵੀ।
ਬੰਦੇ ਨੂੰ ਪਤਾ ਹੀ ਨਹੀਂ ਨਾ। ਹੂੰ
ਇਸ ਕਰਕੇ ਹਰੇਕ ਮੈਡੀਸਨ ਆ ਜਿਹੜੀ ਹਰੇਕ ਮਰੀਜ਼ ਦੇ ਲਈ ਅਲੱਗ-ਅਲੱਗ ਆ, ਉਹਦੇ ਪ੍ਰੋਫਾਈਲ ਦੇ ਮੁਤਾਬਕ ਤਿਆਰ ਕੀਤੀ ਜਾਂਦੀ ਹੈ ਔਰ ਆਪਣੀ ਅਸੀਂ ਹੱਥੀਂ ਤਿਆਰ ਕਰਦੇ ਹਾਂ ਸਾਰੀ ਦਵਾਈ।
ਹੂੰ ਹੂੰ ਕਿਉਂਕਿ ਅਸੀਂ ਜਿਵੇਂ ਜਿਵੇਂ ਅਸੀਂ ਮਤਲਬ ਵੈਦ ਸਾਹਿਬ ਨਾਲ, ਡਾਕਟਰਸ ਨਾਲ ਗੱਲਬਾਤ ਕਰਦੇ ਹੋ, ਕਹਿੰਦੇ ਕਿ ਤੁਹਾਡਾ ਲਿਵਰ ਸਹੀ ਹੋਇਆ, ਉਸ ਤੋਂ ਬਾਅਦ ਜੇ ਲਿਵਰ ਨਹੀਂ ਠੀਕ ਹੈ, ਲਿਵਰ ਤੋਂ ਬਾਅਦ ਤੁਹਾਡੇ ਅੰਦਰ ਸਰੀਰ 'ਚ ਹੋਰ ਕਿੰਨੀ ਜਗ੍ਹਾ ਬਿਮਾਰੀਆਂ ਘੁੰਮਦੀਆਂ ਜਾਂਦੀਆਂ।
ਬਿਲਕੁਲ। ਉਸ ਤੋਂ ਬਾਅਦ ਪੈ ਹਾਂ ਪੈਂਕਰੀਅਸ ਦੇ ਪ੍ਰੈਸ਼ਰ ਪੈਂਦਾ ਵਾ, ਸ਼ੂਗਰ ਹੁੰਦੀ ਹੈ, ਇਹਦੇ ਤੋਂ ਇਲਾਵਾ ਡਾਈਜੈਸ਼ਨ ਦੀ ਪ੍ਰੋਬਲਮ ਆਉਂਦੀ ਹੈ, ਡਾਈਜੈਸ਼ਨ ਤੋਂ ਬਾਅਦ ਬਵਾਸੀਰ, ਭਗੰਦਰ ਤੇ ਇਸ ਤੋਂ ਇਲਾਵਾ ਫਿਸ਼ਰ, ਇਹ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਨੇ ਇਹਦੇ ਵਿੱਚ।
ਹੂੰ ਹੂੰ ਹੂੰ
ਇਹਦੇ ਵਿੱਚ ਵੀ ਅੱਗੇ ਸਬ ਕੈਟਾਗਰੀਜ਼ ਨੇ, ਐਜ਼ ਵੈਲ ਐਜ਼ ਆਯੁਰਵੇਦਾ ਦੇ ਵਿੱਚ ਵੀ ਡਿਫਾਈਨ ਨੇ, ਇਹ ਬਹੁਤ ਡਿਟੇਲਡ ਡਿਫਾਈਨਡ ਨੇ।
ਹੂੰ
ਹੁਣ ਜਿੱਦਾਂ ਕਿ ਮੰਨ ਲਓ ਬਵਾਸੀਰ ਦੀ ਪ੍ਰੋਬਲਮ ਆ, ਬਵਾਸੀਰ ਦੀ ਪ੍ਰੋਬਲਮ ਦੇ ਵਿੱਚ ਅਸੀਂ ਜਦੋਂ ਨਬਜ਼ ਚੈੱਕ ਕਰਦੇ ਹਾਂ ਜਾਂ ਫਿਜ਼ੀਕਲ ਬਾਡੀ 'ਚ ਦੇਖਦੇ ਹਾਂ, ਤਾਂ ਬਵਾਸੀਰ ਦੇ ਵਿੱਚ ਮੋਸਟਲੀ ਖੂਨ ਗਾੜਾ ਆਏਗਾ, ਰੰਗਦਾਰ ਆਏਗਾ, ਪੀਲਾ ਆਏਗਾ।
ਜੀ। ਹੂੰ
ਤੇ ਉਹਨਾਂ ਦੀ ਜਦੋਂ ਨਬਜ਼ ਚੈੱਕ ਕਰਦੇ ਹਾਂ, ਨਬਜ਼ ਉੱਠਵੀਂ ਹੁੰਦੀ ਆ, ਬਹੁਤ ਤੇਜ਼ ਧੜਕ, ਤੇਜ਼ ਟੱਪ ਰਹੀ ਹੁੰਦੀ ਉਹ ਨਬਜ਼।
ਹੂੰ ਹੂੰ
ਪਰ ਇਸੇ ਤਰ੍ਹਾਂ ਜੇ ਆਪਾਂ ਫਿਸਟੂਲਾ ਦੇ ਵਿੱਚ ਦੇਖਦੇ ਹਾਂ, ਭਗੰਦਰ ਦੇ ਵਿੱਚ, ਉਹ ਨਬਜ਼ ਮੱਧਮ ਹੁੰਦੀ ਆ, ਬਾਥਰੂਮ ਸਾਫ਼ ਹੁੰਦਾ। ਇਹ ਕਈ ਲੱਛਣ ਹੁੰਦੇ ਨੇ।
ਹੂੰ
ਇਸੇ ਕਰਕੇ ਕਹਿੰਦਾ ਡਾਇਗਨੋਜ਼ ਕਰਾ ਕੇ ਪ੍ਰੋਪਰ ਕਿਸੇ ਐਕਸਪਰਟ ਨੂੰ, ਵੈਦ ਨੂੰ, ਜਿਹੜੇ ਵੀ ਪੈਥੀ ਦੇ ਵਿੱਚ ਤੁਸੀਂ ਦਵਾਈ ਲੈਣਾ ਚਾਹੁੰਦੇ ਆ, ਉਹਨਾਂ ਦੀ ਸਲਾਹ ਤੋਂ ਬਿਨਾਂ ਉਹ ਦਵਾਈ ਨਾ ਲਓ। ਸਲਾਹ ਲੈ ਕੇ ਦਵਾਈ ਲਓ ਤਾਂ ਪ੍ਰੋਪਰ ਡਾਇਗਨੋਜ਼ ਕਰਾ ਕੇ, ਚੈੱਕ ਕਰਾ ਕੇ ਦਵਾਈ ਲਓ, ਤਾਂ ਹੰਡਰਡ ਪਰਸੈਂਟ ਉਹ ਕਰੇਗੀ। ਨਾਲ ਉਹਦਾ ਡਾਈਟ ਪਲਾਨ ਵੀ ਹੁੰਦਾ।
ਮੈਂ ਤੁਹਾਨੂੰ ਵੈਦ ਸਾਹਿਬ ਹੋਣਾ ਬਾਰੇ ਦੱਸਦਾ ਥੋੜਾ, ਕਿਉਂਕਿ ਇਹ ਇਹਨਾਂ ਦੇ ਪਹਿਲਾਂ ਬਹੁਤ ਸਾਰੀਆਂ ਵੀਡੀਓਜ਼ ਆਈਆਂ ਨੇ, ਲੋਕ ਲੋਕਾਂ ਦੀ ਕਾਲਿੰਗਸ ਇਹਨਾਂ ਨੂੰ ਬਹੁਤ ਆਉਂਦੀਆਂ ਨੇ, ਸਪੈਸ਼ਲਿਸਟ ਜੋ ਦੇਖਦੇ ਆ, ਤੇ ਕਮੈਂਟਾਂ 'ਚ ਲੋਕੀ ਬਹੁਤ ਆਉਂਦੇ ਨੇ। ਤੇ ਮੈਂ ਤੁਹਾਨੂੰ ਦੱਸਦਾ ਕਿ ਆਯੁਰਵੇਦ ਤਰੀਕੇ ਨਾਲ ਇਲਾਜ ਕਰਦੇ ਨੇ, ਆਯੁਰਵੈਦਿਕ ਤੁਹਾਨੂੰ ਦਵਾਈ ਮਿਲਦੀ ਹੈ, ਤੇ ਇਹਨਾਂ ਦਾ ਇਹ ਕਹਿਣਾ ਕਿ ਸਾਡੇ ਦਸ ਪੰਦਰਾਂ ਦਿਨਾਂ ਦੇ ਵਿੱਚ ਹੀ ਤੁਹਾਨੂੰ ਫਰਕ ਜਿਹੜਾ ਨਜ਼ਰ ਆ ਜਾਂਦਾ, ਤੇ ਦੋ ਤਿੰਨ ਮਹੀਨੇ ਕਿਤੇ ਤੁਹਾਡਾ ਇਹ ਕਹਿਣਾ ਕਿ ਦੋ ਤਿੰਨ ਮਹੀਨੇ ਬਾਅਦ ਤੁਹਾਨੂੰ
ਬਿਮਾਰੀ ਜੜ ਤੋਂ ਵੀ ਖਤਮ ਕੀਤੀ ਜਾਂਦੀ। ਲੋਕ ਕਹਿੰਦੇ ਵੀ ਮੈਡੀਕਲ ਸਟੋਰ ਤੋਂ ਤਿੰਨ ਸੌ ਦੀ ਸ਼ੀਸ਼ੀ ਲਈ, ਮੇਰੀ ਬਿਮਾਰੀ ਛੇ ਮਹੀਨੇ ਪੋਸਟਪੋਨ ਹੋ ਗਈ।
ਹੂੰ ਹਾਂ
ਅਸੀਂ ਇਹੋ ਜਿਹੇ ਮਰੀਜ਼ਾਂ ਨੂੰ ਕਹਿੰਦੇ ਵੀ ਤੁਸੀਂ ਸਾਡੇ ਕੋਲ ਨਾ ਆਓ, ਜੇ ਤੁਸੀਂ ਰੋਗ ਨੂੰ ਜੜ੍ਹ ਤੋਂ ਖਤਮ ਕਰਵਾਉਣਾ ਵਾ, ਉਹ ਸੈਂਸ ਬਣਾ ਕੇ ਆਓ ਜਿਹੜੇ ਆਪਣੀ ਬਾਡੀ ਦੀ ਵੈਲਿਊ ਨੂੰ ਸਮਝਦੇ ਆ।
ਹੂੰ
ਤਾਂ ਜਿਨ੍ਹਾਂ ਨੇ ਟਰਾਈਆਂ ਕਰਨੀਆਂ ਨੇ, ਟਰਾਈ ਕਰਨ ਵਾਲੇ ਵੀ ਨਾ ਆਉਣ। ਸਾਨੂੰ ਕੋਈ ਇੱਥੇ ਭੀੜ ਲਗਾਉਣ ਦਾ ਕੋਈ ਸ਼ੌਂਕ ਨਹੀਂ। ਸੀਰੀਅਸ ਨੇ ਜਿਹੜੇ ਪੇਸ਼ੈਂਟ ਵਾਕਈ ਇਲਾਜ ਕਰਾਉਣਾ ਚਾਹੁੰਦੇ ਨੇ, ਉਹ ਆਣ।
ਹੂੰ ਹੂੰ
ਡੱਬੀਆਂ ਵਾਲਾ ਕੋਈ ਸਿਸਟਮ ਨਹੀਂ। ਡੱਬੀਆਂ ਵੀ ਉਹਦੇ ਉਸ ਡੱਬੀ ਦੇ ਉੱਪਰ ਹੀ ਲਿਖਿਆ ਹੋਇਆ ਵਾ ਕਿ ਚਿਕਿਤਸਕ ਕੇ ਪਰਾਮਰਸ਼ ਕੇ ਅਨੁਸਾਰ ਲੈ, ਤੇ ਲੈ ਰਹੇ ਹੋ ਤੁਸੀਂ ਆਪਣੇ ਖੁਦ ਦੇ ਪਰਾਮਰਸ਼ ਦੇ ਨਾਲ, ਤਾਂ ਉਹ ਦਵਾਈ ਰਿਜ਼ਲਟ ਕਿੱਦਾਂ ਦੇ ਸਕਦੀ ਆ?
ਹੂੰ ਹੂੰ
ਉਹ ਟੈਂਪਰੇਰੀ ਰਿਲੀਫ ਦੇ ਸਕਦੀ ਆ, ਤੁਹਾਡੀ ਬਿਮਾਰੀ ਨੂੰ ਪੋਸਟਪੋਨ ਕਰ ਸਕਦੀ ਆ, ਜੜ੍ਹ ਤੋਂ ਨਹੀਂ ਖਤਮ ਕਰ ਸਕਦੀ। ਕਿਤੇ ਕੋਈ ਹੋ ਸਕਦਾ ਕੋਈ ਇੱਕ ਅੱਧੀ ਚੀਜ਼ ਠੀਕ ਹੋ ਗਈ ਹੋਵੇ, ਪਰ ਨੜਿੰਨਵੇਂ ਪਰਸੈਂਟ ਉਹ ਕੰਪਲੀਟ ਪ੍ਰੋਫਾਈਲ ਨਹੀਂ ਹੈਗਾ।
ਹੂੰ
ਇਹਦਾ ਇੱਕ ਸੈਟਅਪ ਬਣਦਾ, ਇੱਕ ਡਾਈਟ ਪਲਾਨ ਬਣਦਾ ਵਾ, ਪ੍ਰੋਪਰ ਤਰੀਕੇ ਨਾਲ ਉਹ ਦਵਾਈ ਦਿੱਤੀ ਜਾਂਦੀ ਹੈ, ਤਾਂ ਰੋਗ ਜੜ੍ਹ ਤੋਂ ਖਤਮ ਹੁੰਦਾ।
ਮੈਂ ਤੁਹਾਡੀ ਗੱਲ ਨਾਲ ਬਿਲਕੁਲ ਅਗਰੀ ਹਾਂ ਜੀ, ਲੇਕਿਨ ਜੇ ਮੈਂ ਪੇਸ਼ੈਂਟ ਪੁਆਇੰਟ ਆਫ View ਨਾਲ ਕਰਦਾ, ਕਿਉਂਕਿ ਪੇਸ਼ੈਂਟ ਕੀ ਹੁੰਦਾ ਕਿ ਪਹਿਲਾਂ ਉਹ ਹਸਪਤਾਲ ਗਿਆ, ਫਿਰ ਦੂਜੇ ਡਾਕਟਰ ਗਿਆ, ਉਹ ਕਈ ਜਗ੍ਹਾ ਤੇ ਘੁੰਮ ਘੁਮਾ ਕੇ ਦਵਾਈਆਂ ਖਾਧੀਆਂ ਹੁੰਦੀਆਂ, ਪੈਸੇ ਵੀ ਖਰਚੇ ਹੁੰਦੇ ਆ, ਬੰਦੇ ਨੂੰ ਆਰਾਮ ਆਉਂਦਾ ਨਹੀਂ।
ਬਿਲਕੁਲ
ਫਿਰ ਬੰਦਾ ਵੀ ਕਿਤੇ ਨਾ ਕਿਤੇ ਉਹ ਮਤਲਬ ਅਨਸੈਟੀਸਫਾਈ ਜਿਹਾ ਹੁੰਦਾ ਕਿ ਯਾਰ ਹੁਣ ਪਤਾ ਨਹੀਂ ਇਸ ਵੈਦ ਨਾਲ ਗੱਲ ਕਰਕੇ ਚਲੋ ਦੇਖ ਲੈਂਦੇ, ਕੀ ਪਤਾ ਗੱਲ ਬਣ ਗਈ ਕਿ ਨਹੀਂ ਬਣ ਗਈ।
ਬਿਲਕੁਲ, ਇਹ ਸਮੱਸਿਆ ਨੂੰ ਵੀ ਅਸੀਂ ਬਾਖੂਬੀ ਸਮਝਦੇ ਹਾਂ।
ਹੂੰ ਹੂੰ
ਉਹਦਾ ਹੱਲ ਇਹ ਆ ਕਿ ਅਸੀਂ ਜਦੋਂ ਪੇਸ਼ੈਂਟ ਸਾਡੇ ਕੋਲ ਲੋਕਲ ਆ ਕੋਈ, ਤਾਂ ਪੇਸ਼ੈਂਟ ਆਉਂਦਾ, ਅਸੀਂ ਉਹਨੂੰ ਰਿਕਮੈਂਡ ਕਰਦੇ ਹਾਂ ਤੂੰ ਸਿਰਫ ਪੰਦਰਾਂ ਦਿਨ ਦੀ ਦਵਾਈ ਲੈ ਕੇ ਦੇਖ, ਜੇ ਬਿਮਾਰੀ ਦੇ ਵਿੱਚ ਦੋ ਚਾਰ ਪਰਸੈਂਟ ਤੈਨੂੰ ਪੰਜ ਪਰਸੈਂਟ ਫਰਕ ਲੱਗਿਆ ਤਾਂ ਆਪਾਂ ਅੱਗੇ ਚੱਲਾਂਗੇ, ਨਹੀਂ ਤਾਂ ਆਪਾਂ ਪੂਰਾ ਕੋਰਸ ਕਰਨਾ ਹੀ ਨਹੀਂ।
ਜੀ ਹੂੰ ਫਿਰ ਹਾਂ
ਅਸੀਂ ਮਹੀਨੇ ਦੀ ਦਵਾਈ ਕਦੇ ਨਹੀਂ ਦਿੰਦੇ। ਹਾਂ, ਸਿਰਫ ਬਾਹਰ ਦੇ ਪੇਸ਼ੈਂਟ ਰੈਗੂਲਰ ਨੇ, ਉਹ ਕਹਿੰਦੇ ਸਾਡੇ ਕੋਰੀਅਰ ਤੇ ਖਰਚਾ ਆ ਜਾਂਦਾ, ਸਾਨੂੰ ਇਕੱਠੀ ਭੇਜ ਦਿਓ।
ਬਿਲਕੁਲ ਬਿਲਕੁਲ ਹੂੰ ਹੂੰ
ਉਹਨਾਂ ਨੂੰ ਅਸੀਂ ਉਹਨਾਂ ਦੀ ਰਿਕੁਐਸਟ ਤੇ ਭੇਜ ਦਿੰਦੇ ਹਾਂ, ਪਰ ਸਾਡੂ ਪ੍ਰੈਫਰੈਂਸ ਇਹੀ ਹੁੰਦੀ ਆ ਕਿ ਤੁਸੀਂ ਦਸ ਪੰਦਰਾਂ ਦਿਨ ਦੀ ਦਵਾਈ ਖਾ ਕੇ ਦੇਖੋ, ਜੇ ਬਿਮਾਰੀ ਨੂੰ ਫਰਕ ਪਊਗਾ ਆਪਾਂ ਅੱਗੇ ਵਧਾਂਗੇ, ਨਹੀਂ ਤਾਂ ਆਪਾਂ ਐਗਜ਼ਿਟ ਮਾਰ ਜਾਂਗੇ।
ਸੋ ਇਹ ਇਹ ਗੱਲ ਇੱਕ ਪਤਲੀ ਹੋ ਗਈ ਨਾ ਕਿ ਠੀਕ ਹੈ, ਤੁਸੀਂ ਦਸ ਪੰਦਰਾਂ ਪੰਦਰਾਂ ਦਿਨ ਦੀ ਦਵਾਈ ਲੈ ਲਓ, ਅੱਧੇ ਮਹੀਨੇ ਦਵਾਈ ਲੈ ਲਓ, ਤੁਹਾਨੂੰ ਲੱਗੇ ਕਿ ਫਰਕ ਨਜ਼ਰ ਆਉਂਦਾ ਪਿਆ, then ਉਹਨੂੰ ਕੰਟੀਨਿਊ ਕਰ ਦਿਓ।
ਬਿਲਕੁਲ। ਨੀਂਦ ਵਾਲਾ, ਡਿਪਰੈਸ਼ਨ ਵਾਲਾ ਜਿਹੜਾ ਕੇਸ ਆ, ਉਹਦੇ ਵਿੱਚ ਤਾਂ ਅਸੀਂ ਇੱਥੋਂ ਤੱਕ ਕਹਿੰਦੇ ਆ ਕਿ ਦੂਜੇ ਤੀਜੇ ਦਿਨ ਵੀ ਤੁਸੀਂ ਆਪਣੀ ਨੀਂਦ ਵਾਲੀ ਗੋਲੀ ਛੱਡ ਸਕਦੇ ਹੋ, ਔਰ ਜਿਹੜੀ ਉਸ ਉਹ ਨੀਂਦ ਵਾਲੀ ਗੋਲੀ ਡਾਕਟਰ ਸਾਹਿਬ ਨੇ ਲਿਖੀ ਆ, ਔਰ ਡਾਕਟਰ ਸਾਹਿਬ ਖੁਦ ਚਾਹੁੰਦੇ ਨੇ ਕਿ ਤੁਸੀਂ ਇਹ ਗੋਲੀ ਨਾ ਖਾਓ, ਇੱਕ ਮਜਬੂਰੀ 'ਚ ਖਾ ਰਹੇ ਹੋ।
ਹੂੰ ਹੂੰ
ਉਹ ਡਾਕਟਰ ਸਾਹਿਬ ਹੀ ਚਾਹੁੰਦੇ ਵੀ ਕੁਝ ਪੀਰੀਅਡ ਤੋਂ ਬਾਅਦ ਇਹਨੂੰ ਨੈਚੁਰਲ ਨੀਂਦ ਆਵੇ।
ਹੂੰ
ਔਰ ਆਪਣੇ ਕੋਲ ਪਰਮਾਤਮਾ ਦੀ ਕਿਰਪਾ ਨਾਲ ਆਯੁਰਵੇਦ ਦੇ ਵਿੱਚ ਇੰਨਾ ਦਮ ਆ ਕਿ ਉਹ ਦਵਾਈ ਜਿਹੜੀ ਆ ਦੋ ਤਿੰਨ ਦਿਨਾਂ ਦੇ ਵਿੱਚ ਹੀ ਆਪਣੀ ਉਹਨੂੰ ਨੈਚੁਰਲ ਨੀਂਦ ਆਉਣ ਲਾ ਦਿੰਦੀ ਆ।
ਹੂੰ
ਔਰ ਸੈਕੰਡ ਫਿਰ ਇਹਦੇ ਤੋਂ ਇਹ ਡਾਊਟ ਆਉਂਦਾ ਕਿ ਇਹਨਾਂ ਦੀ ਦਵਾਈ ਦੇ ਵਿੱਚ ਤਾਂ ਨਹੀਂ ਕੋਈ ਨੀਂਦ ਵਾਲੀ ਦਵਾਈ, ਤਾਂ ਸਾਡੀ ਦਵਾਈ ਵੀ ਤੁਸੀਂ ਦੋ ਤਿੰਨ ਦਿਨ ਜਦੋਂ ਬਾਅਦ ਨੀਂਦ ਆਉਣ ਲੱਗ ਜਾਣੀ ਆ, ਹਫ਼ਤੇ ਬਾਅਦ ਉਹਨੂੰ ਦੋ ਤਿੰਨ ਦਿਨ ਛੱਡ ਕੇ ਦੇਖੋ, ਨੈਚੁਰਲ ਨੀਂਦ ਫਿਰ ਵੀ ਆਊਗੀ। ਉਹ ਤੁਹਾਡੀ ਬਾਡੀ ਨੂੰ ਪੂਰੀ ਤਰ੍ਹਾਂ ਰਿਲੀਫ ਦਿੰਦੀ ਹੈ ਤੇ ਬ੍ਰੇਨ ਦੀਆਂ ਨਰਵਜ਼ ਨੂੰ ਪੂਰਾ ਰਿਲੈਕਸ ਕਰਦੀ ਹੈ ਤੇ ਨੈਚੁਰਲ ਨੀਂਦ ਆਊਗੀ।
ਹੂੰ
ਔਰ ਗੋਲੀ ਵਾਲੀ ਨੀਂਦ ਕਦੇ ਵੀ ਤੁਹਾਨੂੰ ਰਿਪੇਅਰ ਨਹੀਂ ਦੇ ਸਕਦੀ ਬਾਡੀ ਦੇ ਵਿੱਚ ਜਿਹੜੀ ਆ ਜ਼ਰੂਰੀ ਆ, ਰਿਲੈਕਸ ਨਹੀਂ ਕਰ ਸਕਦੀ, ਸਵੇਰੇ ਵੀ ਥੱਕੇ ਥੱਕੇ ਉੱਠੋਗੇ।
ਆਰਾਮ, ਰਿਲੈਕਸ ਰਿਲੈਕਸ, ਹਾਂ ਹਾਂ ਹੂੰ ਸਰ, ਹੁਣ ਕੀ ਹੋ ਗਿਆ ਕਿ ਅੱਜ ਕੱਲ ਕੀ ਆ, ਬਹੁਤ ਸਾਰੀਆਂ ਵੀਡੀਓਜ਼, ਵਾਇਰਲ ਵੀਡੀਓ ਸਾਡੇ ਸਾਹਮਣੇ ਆਉਂਦੀਆਂ ਨੇ ਕਿ ਜਿਮ ਦੇ ਵਿੱਚ ਬੰਦਾ ਐਕਸਰਸਾਈਜ਼ ਲਾ ਰਿਹਾ ਜੀ, ਉਹਨੂੰ ਐਕਸਰਸਾਈਜ਼ ਲਾਉਂਦੇ ਲਾਉਂਦੇ
ਗੋਲੀ ਦੀ ਨੀਂਦ ਜ਼ਬਰਦਸਤੀ ਦੀ ਨੀਂਦ ਆ, ਨੈਚੁਰਲ ਨੀਂਦ ਨਾਲ ਹੀ ਬਾਡੀ ਸਹੀ ਚੱਲੇਗੀ।